ਬਜਰੰਗ ਦਲ ਹਿੰਦੁਸਤਾਨ ਦੇ ਬਟਾਲਾ ਦੀ ਜਿਹੜੀ ਟੀਮ ਹੈ, ਸੈਂਕੜਿਆਂ ਦੀ ਤਾਦਾਦ ਦੇ ਵਿੱਚ ਅਚਲੇਸ਼ਵਰ ਧਾਮ ਪਹੁੰਚੀ ਹੈ ਔਰ ਅਸੀਂ ਅਚਲੇਸ਼ਵਰ ਮੰਦਰ ਕਾਰ ਸੇਵਾ ਟਰਸਟ ਤੋਂ ਇਹਨਾਂ ਸਾਰੇ ਯੁਵਾਵਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇੱਕ ਬੇੜਾ ਚੁੱਕਿਆ, ਬੀੜਾ ਬਈ ਮੰਦਰ ਦੀ ਸੁਰੱਖਿਆ ਵਾਸਤੇ ਇੱਕ ਸਾਰੇ ਇਕੱਠੇ ਹੋਏ ਹਨ। ਇਸ ਤੋਂ ਪਹਿਲਾਂ ਜਿਹੜੀਆਂ ਮੰਦਰ ਨੂੰ ਪੰਨੂ ਵੱਲੋਂ ਧਮਕੀਆਂ ਆਈਆਂ ਹਨ, ਉਹਦੇ ਨਤੀਜੇ ਹੀ ਅੱਜ ਇਹ ਸਾਰੇ ਇਕੱਠੇ ਹੋਏ ਹਨ। ਲੇਕਿਨ ਅਸੀਂ ਇਹਨਾਂ ਨੂੰ ਦੱਸਿਆ ਵੀ ਅਸੀਂ ਮੰਦਰ ਟਰਸਟ ਪਹਿਲਾਂ ਸਾਰੀ ਟੀਮ ਜਿਹੜੀ ਹੈ ਐਸਐਸਪੀ ਸਾਹਿਬ ਨੂੰ ਮਿਲੇ ਸੀ, ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਮੰਦਰ ਦੀ ਸੁਰੱਖਿਆ ਜਿਹੜੀ ਹੈ ਉਹ ਪੂਰੀ ਕੀਤੀ ਜਾਏਗੀ, ਲੇਕਿਨ ਕੁਛ ਅਜੇ ਕਮੀਆਂ ਹਨ। ਕੱਲ੍ਹ ਵੀ ਮੇਰੀ ਐਸਐਸਪੀ ਸਾਹਿਬ ਨਾਲ ਗੱਲ ਹੋਈ ਹੈ, ਕੱਲ੍ਹ ਵੀ ਉਹਨਾਂ ਨੂੰ ਬੇਨਤੀ ਕੀਤੀ ਹੈ ਵੀ ਸਾਰਾ ਸ਼ਹਿਰ ਇਸ ਗੱਲ ਤੇ ਬਹੁਤ ਚਿੰਤਿਤ ਹੈ ਕਿ ਮੰਦਰ ਅਚਲੇਸ਼ਵਰ ਧਾਮ ਦੀ ਸੁਰੱਖਿਆ ਜਿਹੜੀ ਹੈ ਪੂਰਨ ਕੀਤੀ ਜਾਏ। ਔਰ ਮੈਨੂੰ ਵਿਸ਼ਵਾਸ ਹੈ ਔਰ ਮੈਂ ਐਜ਼ ਏ ਮੁੱਖ ਸੇਵਾਦਾਰ ਇਹਨਾਂ ਦੀ ਸਾਰੀ ਟੀਮ ਦਾ, ਬਜਰੰਗ ਦਲ ਵਾਲਿਆਂ ਦਾ ਔਰ ਰਵੀ ਕਾਂਤ ਜੀ ਦਾ ਧੰਨਵਾਦ ਕਰਦਾ ਹਾਂ, ਜਿਹੜੇ ਇਹਨਾਂ ਨੇ ਆ ਕੇ ਮੋਢੇ ਨਾਲ ਮੋਢਾ ਲਾ ਕੇ ਇਸ ਆਵਾਜ਼ ਨੂੰ ਚੁੱਕਿਆ ਹੈ। ਅਸੀਂ ਸਾਰੇ ਅਚਲੇਸ਼ਵਰ ਮੰਦਰ ਕਾਰ ਸੇਵਾ ਟਰਸਟੀ ਅਤੇ ਸੇਵਾਦਾਰ ਬਜਰੰਗ ਦਲ ਹਿੰਦੁਸਤਾਨ ਦਾ ਧੰਨਵਾਦ ਕਰਦੇ ਹਾਂ।
19 ਤਰੀਕ ਨੂੰ ਅਸੀਂ ਅੱਜ ਅਚਲੇਸ਼ਵਰ ਧਾਮ ਦੇ ਵਿੱਚ ਬਜਰੰਗ ਦਲ ਹਿੰਦੁਸਤਾਨ ਦੀ ਟੀਮ ਇੱਥੇ ਇਕੱਠੀ ਹੋਈ ਆ। ਸੋ ਜੋ ਗੁਰਵੰਤ ਸਿੰਘ ਪੰਨੂ, ਜਿਹੜਾ ਇੱਕ ਅੱਤਵਾਦੀ ਸੋਚ ਰੱਖਣ ਵਾਲਾ ਇਨਸਾਨ, ਉਹਨੇ 19 ਤਰੀਕ ਦੀ ਇੱਕ ਧਮਕੀ ਦਿੱਤੀ ਸੀ ਕਿ ਅਚਲੇਸ਼ਵਰ ਧਾਮ ਨੂੰ ਦੇ ਵਿੱਚ ਖਾਲਿਸਤਾਨ ਦੇ ਅਸੀਂ ਬੋਰਡ ਲਗਾਵਾਂਗੇ ਜਾਂ ਫਲੈਕਸ ਲਗਾਵਾਂਗੇ, ਇਸ ਤਰ੍ਹਾਂ ਦੀ ਉਹਨੇ ਧਮਕੀ ਦਿੱਤੀ ਸੀ ਤੇ ਕੁਝ ਧਮਕੀ ਇਹਨੇ ਅਚਲੇਸ਼ਵਰ ਧਾਮ ਬਾਰੇ ਵੀ ਗੰਦੀ ਸ਼ਬਦਾਵਲੀ ਯੂਜ਼ ਕੀਤੀ ਸੀ, ਜਿਸ ਕਰਕੇ ਅਸੀਂ ਸਾਰੇ ਇੱਥੇ ਹਿੰਦੂ ਸਿੱਖ ਭਾਈਚਾਰਾ ਇਕੱਠਾ ਇੱਥੇ ਹੋਇਆ, ਉਹਨੂੰ ਦੱਸਣ ਲਈ ਇਕੱਠਾ ਹੋਇਆ ਕਿ ਹਿੰਦੂ ਸਿੱਖ ਵੱਖਰੇ ਨਹੀਂ ਹੈਗੇ, ਨਹੁੰ ਮਾਸ ਦਾ ਹਿੱਸਾ ਇਹਨਾਂ ਦਾ। ਔਰ ਇਹੋ ਜਿਹੀ ਜਿਹੜੀ ਇਹ ਸਿਆਸਤ ਕਰਦਾ ਵਾ ਸਾਨੂੰ ਹਿੰਦੂਆਂ ਸਿੱਖਾਂ ਨੂੰ ਵੱਖਰੇ ਕਰਨ ਦੀ, ਇਹੋ ਜਿਹੀ ਗੰਦੀ ਸ਼ਬਦਾਵਲੀ ਨਾ ਦੁਰਵਰਤਿਆ ਕਰੇ। ਔਰ ਜੋ ਪ੍ਰਧਾਨ ਜੀ ਨੇ ਦੱਸਿਆ ਕਿ ਐਸਐਸਪੀ ਸਾਹਿਬ ਅੱਗੇ ਵੀ ਅਸੀਂ ਮੰਦਿਰ ਦੀ ਸੁਰੱਖਿਆ ਲਈ ਪਹਿਲੇ ਵੀ ਰਿਕੁਐਸਟ ਕੀਤੀ ਐਸਐਸਪੀ ਸਾਹਿਬ ਅੱਗੇ। ਅਸੀਂ ਇੱਥੋਂ ਚੱਲ ਕੇ ਆ ਰਹੇ ਸੀ, ਮੈਂ ਕਹਿੰਦਾ ਬੜੀ ਸ਼ਰਮਨਾਕ ਗੱਲ ਹੈ, ਮੰਦਿਰ ਦੇ ਬਾਹਰ ਦੀਵਾਲੀ ਦਾ ਤਿਉਹਾਰ ਚੱਲ ਰਿਹਾ ਔਰ ਇੱਕ ਦੋ ਪੁਲਿਸ ਕਰਮੀ ਵੀ ਬਾਹਰ ਨਹੀਂ ਹੈਗਾ ਔਰ ਸੁਰੱਖਿਆ ਦੇ ਵਿੱਚ ਬਹੁਤ ਕਮੀ ਹੈ। ਮੈਂ ਐਸਐਸਪੀ ਸਾਹਿਬ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਅਚਲੇਸ਼ਵਰ ਧਾਮ ਦੀ ਜਿਹੜੀ ਸੁਰੱਖਿਆ ਵਾ ਵੱਧ ਤੋਂ ਵੱਧ ਵਧਾਈ ਜਾਵੇ, ਤਾਂ ਜੋ ਜੋ ਤਿਉਹਾਰ ਹੈਗਾ ਵਾ ਸਾਡੇ ਹਿੰਦੂਆਂ ਭਰਾਵਾਂ ਦਾ, ਸਿੱਖਾਂ ਭਰਾਵਾਂ ਦਾ ਇੱਕ ਏਕਤਾ ਦਾ ਪ੍ਰਤੀਕ ਹੈ।
ਨੌਵੀਂ ਦਸਵੀਂ ਦਾ।
ਤੇ ਨੌਵੀਂ ਦਸਵੀਂ ਦਾ ਵੀ ਮੇਲਾ ਜਿਸ ਤਰ੍ਹਾਂ ਆ ਰਿਹਾ ਵਾ, ਸੋ ਐਸਐਸਪੀ ਸਾਹਿਬ ਅੱਗੇ ਬੇਨਤੀ ਹੈ ਕਿ ਕੜੀ ਤੋਂ ਕੜੀ ਜਿਹੜੀ ਸੁਰੱਖਿਆ ਵਾ ਮੰਦਿਰ ਦੀ ਜਿਹੜੀ ਵਧਾਈ। ਜੈ ਸ਼੍ਰੀ ਰਾਮ।
ਮੈਂ ਪੈਰਾ ਸਿੰਘ, ਜ਼ਿਲ੍ਹਾ ਵਾਈਸ ਪ੍ਰਧਾਨ ਗੁਰਦਾਸਪੁਰ, ਹਿੰਦੁਸਤਾਨ ਬਜਰੰਗ ਦਲ ਤੋਂ।
ਗੁਰਵੰਤ ਸਿੰਘ ਪੰਨੂ ਜੋ ਇੱਕ ਗਰਮ ਖਿਆਲੀ ਖਾਲਸਾ ਦੀ ਸੋਚ ਦਾ ਮਾਲਕ ਆ, ਉਸ ਨੂੰ ਇਹ ਸ਼ਰਮ ਹੋਣੀ ਚਾਹੀਦੀ ਹੈ ਵੀ ਜਿਹੜਾ ਵਾਰ-ਵਾਰ ਧਮਕੀਆਂ ਦਿੰਦਾ ਵੀ ਖਾਲਿਸਤਾਨ ਚਾਹੀਦਾ, ਹਿੰਦੂ ਸਿੱਖ ਦਾ ਵਿੱਚ ਸਾਡੀ ਜੇ ਏਕਤਾ ਪਾਈਦਾ। ਹੁਣ ਦੇਖੋ, ਅਸੀਂ ਸਿੱਖ ਵਾਂ, ਅਸੀਂ ਗੁਰਦੁਆਰਾ ਸਾਹਿਬ ਵੀ ਜਾਂਦੇ, ਹਿੰਦੂ ਵੀ ਤਾਂ ਆਪਣੇ ਮੰਦਰਾਂ 'ਚ ਵੀ ਜਾਈਦਾ ਹੈਗਾ ਵਾ। ਪਰਮਾਤਮਾ ਇੱਕ ਹੈਗਾ। ਇਹ ਖਾਲਿਸਤਾਨ ਨਾ ਕਦੀ ਬਣੇਗਾ ਪੰਨੂ ਸਾਹਿਬ ਤੇ ਨਾ ਕਦੀ ਬਣਨਾ ਹੀ ਆ। ਅਖੰਡ ਭਾਰਤ ਜਿੰਦਾਬਾਦ ਰਹਿਣਾ ਹੈਗਾ ਜੇ, ਮਜ਼ਬੂਤ ਭਾਰਤ ਜਿੰਦਾਬਾਦ ਰਹੇਗਾ। ਜਿਹੜੇ ਇਹਨੂੰ ਇੰਨੀ ਪਤਾ ਹੋਣਾ ਚਾਹੀਦਾ ਤੈਨੂੰ ਪੰਨੂ ਸਾਹਿਬ ਵੀ ਜਿਹੜੇ ਬਾਹਰਲੇ ਸੂਬਿਆਂ ਦੇ ਵਿੱਚ ਪੰਜਾਬੀ ਰਹਿੰਦੇ ਨੇ, ਉਹਨਾਂ ਦੀ ਲੱਖਾਂ ਰੁਪਈਆਂ ਦੀ ਜਿਹੜਾ ਜ਼ਿਆਦਾ ਦਾ ਕਾਰੋਬਾਰ ਆ। ਜੇ ਤੁਸੀਂ ਇੱਥੇ ਹਿੰਦੂ ਨਾ ਰਹਿਣ ਦੋਗੇ ਤਾਂ ਉਹ ਬਾਹਰ ਤੁਹਾਨੂੰ ਪੰਜਾਬੀ ਰਹਿਣ ਦੇਣਗੇ ਜੀ? ਕਦੀ ਨਾ ਸੋਚ ਫਿਰ ਖਾਲਸਾ ਬਣੇਗਾ ਨਾ ਹਿੰਦੂ ਨਾ ਪੰਜਾਬ ਛੱਡ ਕੇ ਨਹੀਂ ਜਾਣਾ ਕਿਸੇ ਨੇ ਵੀ। ਇਹ ਤੇਰੀ ਗੰਦੀ ਸੋਚ ਹੈਗੀ ਆ। ਇਹ ਗੰਦੀ ਸੋਚ ਨੂੰ ਨਾ ਜੇ ਸੁਧਾਰ, ਆਪਣੇ ਆਪ ਨੂੰ ਸੁਧਾਰ, ਇਨਸਾਨ ਬਣ, ਗਰਮ ਖਿਆਲ ਗਰਮ ਬਿਆਨ ਨਾ ਦੇ। ਇਸ ਕਰਕੇ ਖਾਲਿਸਤਾਨ ਮੁਰਦਾਬਾਦ, ਗੁਰਪਤਵੰਤ ਸਿੰਘ ਪੰਨੂ ਮੁਰਦਾਬਾਦ, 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 ਜੈ ਸ਼੍ਰੀ ਰਾਮ।
ਜਿਹੜੇ ਪੰਨੂ ਨੇ ਸਾਡੇ ਧਾਰਮਿਕ ਸਥਾਨਾਂ ਨੂੰ ਧਮਕੀਆਂ ਦਿੱਤੀਆਂ ਨੇ, ਉਹਨੂੰ ਸਾਡਾ ਸਾਹਮਣਾ ਕਰਨਾ ਪੈਣਾ ਹੈ। ਉਹ ਇਹ ਚੀਜ਼ ਭੁੱਲ ਗਿਆ ਹੋਇਆ ਕਿ ਹਿੰਦੂ ਸਿੱਖ ਇੱਕ ਚੀਜ਼ ਨੇ। ਹਿੰਦੂ ਸਾਰੇ ਧਰਮਾਂ ਦਾ ਬਹੁਤ ਆਦਰ ਕਰਦੇ ਨੇ। ਉਹਨਾਂ ਲਈ ਕੋਈ ਸਿੱਖ ਨਹੀਂ, ਕੋਈ ਹਿੰਦੂ ਨਹੀਂ, ਉਹ ਇੱਕ ਹੀ ਧਰਮ ਦਾ ਆਦਰ ਕਰਦੇ ਨੇ। ਜੈ ਸ਼੍ਰੀ ਰਾਮ।